ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਤੇ ਮੈਂ ਜਾ ਰਿਹਾ, ਫੋਨ ਆਇਆ ਸਵੇਰੇ, ਪਾਰਸਲ ਆਇਆ ਭਾਜੀ ਤੁਹਾਡਾ, ਤੇ ਪਾਰਸਲ ਰਿਸੀਵ ਕਰਕੇ ਤੇ ਦੇਖਦੇ ਆਂ ਪਾਰਸਲ ਵਿੱਚ ਕੀ ਆਇਆ। ਤੇ ਪਾਰਸਲ ਲੈ ਕੇ ਤੇ ਸਿੱਧਾ ਅਸੀਂ ਚੱਲ ਜਾਣਾ ਆਪਣੇ ਉੱਧਰ ਘਰੇ। ਤੇ ਉੱਥੇ ਪਲੇਟਾਂ ਪਲੂਟਾਂ ਕੱਲ੍ਹ ਦੀਆਂ ਆਈਆਂ ਵਾਂ, ਉਹਨਾਂ ਵਾਸਤੇ ਚਾਹ ਵੀ ਮੈਂ ਪਾ ਲਈ, ਚਾਹ ਬਣਾਤੀ ਕਿਰਨ ਨੇ। ਤੇ ਚਾਹ ਲੈ ਕੇ ਤੇ ਜਾਂਦੇ ਆਂ, ਵੇਖਦੇ ਆਂ ਬੰਦੇ ਪਹੁੰਚੇ ਆ ਕਿ ਨਹੀਂ ਪਹੁੰਚੇ। ਪਹਿਲਾਂ ਕਹਿੰਦੇ ਸੀ 10 ਵਜੇ ਆ ਜਾਣਾ ਵਾ, 12 ਵੱਜ ਗਏ, ਕੋਈ ਫੋਨ ਨਹੀਂ ਆਇਆ ਉਹਨਾਂ ਦਾ ਕੋਈ ਵੀ। ਤੇ ਮੈਂ ਕਿਹਾ ਚਲੋ ਹੁਣ ਪਹਿਲਾਂ ਰੇਲਵੇ ਰੋਡ ਤੋਂ ਪਾਰਸਲ ਲੈ ਕੇ ਤੇ ਫਿਰ ਘਰ ਨੂੰ ਚੱਲਾਂਗੇ। ਇਹ ਪਾਰਸਲ ਆਪਣਾ ਆ ਗਿਆ, ਇਹਦੇ ਵਿੱਚ ਮੈਨੂੰ ਲੱਗਦਾ ਵਾ ਆਪਣਾ ਪਲੇ ਬਟਨ ਆ ਗਿਆ। ਵਧਾਈਆਂ ਹੋਵੇ ਤੁਹਾਨੂੰ, ਹੈਂ।
ਤੁਹਾਨੂੰ।
ਚਲੋ ਠੀਕ ਹੈ ਨਾ।
ਹਾਂਜੀ, ਆਹ ਦੇਖੋ, ਸਾਡਾ ਪਲੇ ਬਟਨ ਆ ਚੁੱਕਿਆ ਵਾ ਤੇ ਬਹੁਤ ਹੀ ਖੁਸ਼ੀ ਆ। ਤੁਹਾਡੀ ਬਦੌਲਤ, ਸਾਰਿਆਂ ਦੇ ਜਿਹੜੇ ਸਾਨੂੰ ਪਿਆਰ ਕਰਦੇ, ਵੀਰ ਭੈਣਾਂ ਜਿਹੜੇ ਪਿਆਰ ਕਰਦੇ ਸਾਨੂੰ, ਉਹਨਾਂ ਦੀ ਬਦੌਲਤ ਇਹ ਪਲੇ ਬਟਨ ਸਾਡੇ ਕੋਲ ਅੱਜ ਆਇਆ ਆ। ਤੇ ਬਾਕੀ ਇਹ ਕਿ ਅੱਗੇ ਵੀ ਅਸੀਂ ਵਲੌਗ ਬਣਾਉਂਦੇ ਰਵਾਂਗੇ ਤੇ ਤੁਸੀਂ ਪਿਆਰ ਦਿੰਦੇ ਰਹੋ। ਜਿਹੜੇ ਨਹੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਉਹ ਵੀ ਕਰਿਓ ਜ਼ਰੂਰ, ਤੇ ਵਲੌਗ ਸਾਡੇ ਦੇਖਿਆ ਕਰੋ ਤੇ ਪਿਆਰ ਦਿੰਦੇ ਰਹੋ ਸਾਰੇ ਜਾਣੇ।
ਅਸੀਂ ਸੋਚਿਆ ਨਹੀਂ ਕਿ ਸਾਡਾ ਪਲੇ ਬਟਨ ਆਊਗਾ। ਚਲੋ ਜੋ ਪਰਮਾਤਮਾ ਕਰਦਾ ਵਾ ਤੇ ਵਧੀਆ ਵਧੀਆ ਕਰਦਾ, ਜੋ ਵੀ ਅਕਾਲ ਪੁਰਖ ਦੀ ਰਜ਼ਾ ਹੁੰਦੀ ਹੈ, ਚੰਗਾ ਹੀ ਹੁੰਦਾ ਵਾ। ਤੇ ਹੁਣ ਸਹਿਜ ਸਹਿਜੇ ਚਲੋ ਹਰ ਇੱਕ ਬੰਦਾ ਸੋਚਦਾ ਤਰੱਕੀ ਕਰਦਾ ਹੀ ਆ। ਚਲੋ ਬਾਬੇ ਦੀ ਮਿਹਰ ਨਾਲ ਤੇ ਕੁਛ ਤੁਹਾਡੇ ਸਪੋਰਟ ਦੇ ਨਾਲ ਆਪਾਂ ਇੱਥੋਂ ਤੱਕ ਪਹੁੰਚ ਗਏ ਹਾਂ। ਜੀਂਦੇ ਵਸਦੇ ਰਹੋ, ਜਿਹੜੇ ਸਪੋਰਟ ਕਰਦੇ ਨੇ ਸਾਨੂੰ, ਬਾਬਾ ਜੀ ਤਰੱਕੀਆਂ ਬਖਸ਼ਣ ਸਭ ਨੂੰ। ਚਲੋ ਮਿਲਦੇ ਹਾਂ ਫਿਰ, ਜਾਂਦੇ ਜਾਂਦੇ ਫਿਰ ਪਲਾਟ 'ਚ ਵੀ ਹੋ ਜਾਈਏ ਤੇ ਥੋੜ੍ਹਾ ਸਮਾਨ ਵੀ ਖੜਨਾ ਵਾ ਉੱਥੇ। ਕਲਰ ਵੀ ਬੜੀ ਤਾਂ ਹੋਈ।
ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ।
ਹੁਣ ਬਟਾਲਿਓਂ ਉਹਨਾਂ ਆਉਣਾ ਹੀ, ਪਤਾ ਨਹੀਂ ਅਲੀ ਵਾਲੋਂ ਕਿੱਥੋਂ ਕਹਿਣ ਡਿਆ।
ਆ ਜਾਓ, ਆ ਜਾਓ, ਹਾਂਜੀ। ਆਵਲਾ ਗੱਡ ਗੁੱਡ ਸੁੱਟ ਕੇ ਚੱਲ ਗਏ ਕੱਲ੍ਹ ਦੇ। ਇੱਧਰ ਦੇਖ, ਬਸ ਅੰਦਰ ਪਲੇਟਾਂ ਫਿੱਟ ਕਰਨ ਵਾਸਤੇ ਆਏ ਨੇ।
ਆਏ ਨੀ ਬੰਦੇ।
ਉਹ ਕਹਿੰਦਾ ਆਉਂਦੇ ਆ, ਗਾਡਰ ਰੱਖ ਜਾਂਦੇ ਆ, ਫਲਾਣ ਢੀਂਗ ਏਦਾਂ ਵੜ ਜਾਂਦਾ। ਉਹ ਕਹਿੰਦਾ
ਫਿਰ ਇਹਨਾਂ ਨੇ 2 ਦੇ 3 ਦਿਨ ਲਾ ਜਾਣੇ ਹੋਰ ਅਜੇ, ਹਨਾ, ਜਿੱਦਾਂ ਕਰਨ ਡਏ ਫਿਰ ਇਹ।
ਆਹੋ, ਕਈ ਵਾਰੀ ਕੰਮ ਹੋਰ, ਉਹ ਰਾਤੀ ਨਹੀਂ ਫੋਨ ਕਰੀ ਜਾਂਦਾ।
ਹੂੰ ਹੂੰ। ਆਹ ਪਲੇ ਬਟਨ ਆਇਆ ਵਾ। ਮੈਂ ਕਿਹਾ ਡੈਡੀ ਹੁਣਾਂ ਵਿਖਾਲਦੀ, ਪਰ ਓਪਨ ਅਸੀਂ ਬਾਅਦ ਚ ਕਰਨਾ ਅਜੇ। ਹਾਂਜੀ।
ਉਦਾਂ ਉਹਨਾਂ ਦਾ ਫਰਜ਼ ਬਣਦਾ ਸੀ ਦੇਣ ਦਾ, ਉਹ ਕਹਿੰਦੇ ਹੋਣੇ ਇੱਥੇ ਤਾਂ ਹਾਂ ਵਧੀਆ, ਹਾਂ ਵਧੀਆ
ਆਹ ਵੇਖੋ।
ਆਹ ਉੱਤੇ ਲਿਖਿਆ।
ਸੀ। ਬੜਾ ਇੰਟਰਸਟ ਉਸਟ ਵਧੀਆ ਵੈਸੇ ਉਦਾਂ ਇੱਕ ਗੱਲ ਹੈ।
ਓਪਨ ਮੈਂ ਕਿਹਾ ਦੀਪੂ ਆਪੂ ਕਰੂਗਾ।
ਇਹਦਾ ਆਹ ਨਹੀਂ ਸਹੀ ਆ, ਉਹ ਕਰਕੇ ਫਿਰ ਨਾਲ ਵੀਡੀਓ ਵਾਡੀਓ ਬਣੂਗੀ ਤੇ।
ਹੈਗੇ ਤੇ ਲੈ ਕੇ ਸਿੱਧਾ ਹੀ ਆਪਾਂ ਆਉਣ ਹੀ ਡਏ ਆ ਉੱਧਰੋਂ।
ਨਹੀਂ, ਬਹੁਤ ਵਧੀਆ, ਚਲੋ ਮਹਾਰਾਜ ਵਧਾਈਆਂ ਲੱਖ ਲੱਖ ਕਰੋੜ ਕਰੋੜ।
ਨਹੀਂ, ਤੁਹਾਨੂੰ ਵੀ।
ਤੁਹਾਨੂੰ।
ਆਹੋ ਆ ਵਧਾਈ ਤੇ ਵਧਾਈ ਬਣੀ ਜਾਣ ਦੀ, ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕਰ।
ਹਾਂਜੀ ਹਾਂਜੀ,
ਚਲੋ ਫਿਰ ਉਦੋਂ ਖੋਲਿਓ ਜਦੋਂ ਸਾਰੇ ਜਣੇ ਇਕੱਠੇ ਹੋ ਦੀਪੂ ਫਿਰ ਤੁਹਾਡਾ ਆਖੇ ਉਸਤਾਦ ਆਖੇ ਮੈਨੂੰ ਪੁੱਛਿਆ ਨਹੀਂ।
ਛੇਤੀ ਹੁਣ ਦੂਜਾ ਆਵੇ ਜਲਦੀ ਜਲਦੀ।
ਨਹੀਂ, ਉਹਦਾ ਹੱਲ
ਬਿਲਕੁਲ ਬਿਲਕੁਲ। ਇਹ
ਹੱਕ ਬਣਦਾ।
ਫਰਜ਼ ਬਣਦਾ ਹੀ।
ਤੇ ਆਲੂ ਪੁੱਟ ਕੇ ਲਿਆਂਦੇ ਡੈਡੀ ਨੇ ਉੱਧਰੋਂ ਆਪਣੇ ਪਲਾਟ ਚੋਂ।
ਅੱਛਾ, ਆਲੂ ਲਿਆਂਦੇ, ਮੈਂ ਸਾਗ ਆ।
ਕਿੰਨੇ ਕੁ ਨਿਕਲੇ ਆ?
ਹੈਂ?
ਕਿੰਨੇ ਕੁ ਨਿਕਲੇ ਆਲੂ ਹੈਗੇ?
ਹਾਂ, ਉਹ ਘੱਟ ਘੱਟ 20 ਕਿਲੋ ਤੇ ਹੋਣਗੇ। ਅਜੇ ਥੋੜੇ ਜਿਹੇ ਰਹਿ ਗਏ
ਡੈਡੀ ਜੀ ਆ।
ਆ ਤਾਰ ਤੇ ਆ ਕਿੱਲ
ਆਹੋ।
ਇੰਨੀ ਕੁ ਤਾਰ ਕਿੱਲੋ ਹੀ ਆ ਫਿਰ ਤੇ ਤਿੰਨ।
ਬੋਲੋ।
ਲੈ ਵੀਰ ਆ ਗਿਆ ਗਲੀਚੇ ਵਾਲਾ।
ਜੇ ਰੁਪਈਆ 500 ਇੱਕ ਦਾ ਲੈਣਾ ਤੇ
ਕੋਈ ਗੱਲ ਨਹੀਂ ਮਹਾਰਾਜ, ਤੁਸੀਂ 5 ਰੁਪਏ ਵੀ ਕਹਿ ਦੋ ਪਾਪਾ ਜੀ, ਤੁਹਾਡੀ ਗੱਲ ਦਾ ਕੋਈ ਗੁੱਸਾ ਹੈ?
ਵੀਰ ਲੈ ਕੇ ਆਇਆ ਅੰਮ੍ਰਿਤਸਰੋਂ।
ਇੱਧਰਲੇ ਪਾਸੇ।
ਜਿੱਥੇ ਮਰਜ਼ੀ ਲਾ ਸਕਦੇ ਤੁਸੀਂ।
ਹਾਂ, ਵਧੀਆ ਯਾਰ।
ਬੋਲੋ ਫਿਰ ਪਾਪਾ ਜੀ, ਲੈਣਾ ਤੇ। ਇਹ ਮਸ਼ੀਨੀ ਹੁੰਦੀ ਆ ਪਾਪਾ ਜੀ, ਦੋਹਰੀ ਸਿਲਾਈ ਦੇ।
ਤੇ ਮੁੜ ਕੇ ਖਰਾਬ ਹੋ ਜਾਣ ਦੂਜੇ ਦਿਨ ਧੋਤਿਆਂ।
ਉਹ ਨਹੀਂ ਦੀਦੀ, ਅਸੀਂ ਚੀਜ਼ ਵੇਚਦੇ ਪਾਪਾ ਜੀ, ਤੈਅ ਕਰ ਦਿਓ, ਲਿਬੜ ਜਾਣਾ ਪਾਪਾ ਜੀ।
ਕਰ ਦਿਓ ਤੈ ਯਾਰ।
ਕਿੱਧਰ ਨੂੰ ਕਰਨਾ, ਪੁੱਠੀ ਸਿੱਧੀ?
ਏਦਾਂ ਕਰ ਦੋ ਪਾਪਾ ਜੀ। ਬੋਲੋ ਫਿਰ ਪਾਪਾ ਜੀ, ਲੈਣਾ?
ਨਾ ਬੱਲੇ, ਤੈਨੂੰ ਕਹਿ ਤਾ ਰੁਪਈਆ ਦੇਣਾ ਈ, ਹੁਣ ਤੈਨੂੰ ਇੱਕੋ ਗੱਲ ਕਹਿ ਲੈ ਲਓ ਦੋਵਾਂ
ਹੈ ਨਾ? ਲੈ ਲੈ ਵੀ ਗਲੀਚਾ ਲੈ ਲਿਆ ਈ ਓ।
ਨਹੀਂ ਲੈ।
ਲੈ ਲੈ, ਠੀਕ ਆ ਗਲੀਚਾ, ਵਧੀਆ।
ਨਹੀਂ, ਆ ਲਓ ਪਾਪਾ
ਆਹੋ ਵੀ ਤੈਨੂੰ ਤੇਰੇ
ਬਸ ਠੀਕ।
ਆਹ ਕੀ ਹੋਇਆ ਵਾ?
ਜੀ, ਜੋੜੀ ਤੁਸੀਂ ਲੋਗੇ ਇੱਕ ਕਰਕੇ ਤੁਹਾਨੂੰ ਮੈਨੇ ਪੈਸੇ ਲਾਏ ਆ।
ਹਾਂ, ਇਹ ਬਸ ਇਦਾਂ ਹੀ ਆ ਕਿ ਜੋ ਇਹਨਾਂ ਨੇ ਇਦਾਂ ਹੀ ਆ।
ਇਹ ਆ ਲਓ।
ਖੁਸ਼ ਹੈ? ਚਲੋ ਵੀ ਆ ਦੋ। ਨਵਦੀਪ ਆ ਗਿਆ ਚਾਹ ਲੈ ਕੇ ਤੇ ਆ ਤੇਰੇ ਵਾਸਤੇ ਗਿਫਟ ਲੈ ਇੱਧਰ ਵੇ।
ਗਿਫਟ ਤੇ ਠੀਕ ਆ ਵੀ ਇਹਦੇ ਨਾਲ ਦੇ ਨਾ 1200 ਦੇ 8 ਦਿੰਦਾ ਸੀ ਉਹ ਬੰਦਾ।
ਮੈਂ ਆ ਲਿਆ ਤਾਂ ਤੁਸੀਂ ਆ।
ਇਹ ਇਹ ਕਿੰਨੇ ਕਿੰਨੇ ਦੇ?
ਸਾਰੇ ਚੁੱਪ।
1200 ਦੇ ਅੱਠ।
ਉਹ ਯਾਰ ਸੱਚੀ ਗੱਲ ਆ, ਹੱਦ ਹੋ ਗਈ ਆ ਵੀ।
ਅਜੇ ਤਾਂ 1200 1300 ਦੇ ਅਸੀਂ ਦੋ ਦੇ।
ਉਹ ਨਹੀਂ, ਫਿਰ ਮਹਿੰਗੇ ਲੈ ਲਏ ਤੁਸੀਂ ਤਾਂ, ਲੈ ਗਿਆ ਪੈਸੇ ਤੁਹਾਡੇ ਕੋਲ ਵੱਟ ਕੇ
ਆਹੋ, ਉਹ ਤਾਂ ਹੈ।
ਮੈਂ
ਫਿਰ।
ਖੋਲ ਕੇ ਵੇਖ, ਖੋਲ ਕੇ ਵੇਖ।
ਕਿਹਾ ਸੀ ਨਾ, ਮੈਂ ਕਿਹਾ ਸੀ ਨਾ ਇਹਨੇ ਨਹੀਂ ਮੰਨਣਾ।
ਉਹ ਨਹੀਂ ਨਹੀਂ, ਇਹ
ਖੋਲ।
ਲੈ।
ਖੋਲਣ ਨੂੰ ਕਹਿਣਾ ਮਹਿੰਗੇ ਲੈ ਲਏ ਤੁਸੀਂ, ਸਹੀ ਗੱਲ ਆ।
ਖੋਲ।
ਇਹ ਵਿੱਚ ਪਰਾਲੀ ਭਰੀ ਹੈ। ਇਹਨੂੰ ਕਰਨਾ ਇਹਦਾ ਲੈ ਲਏ ਤੁਸੀਂ, ਐਵੇਂ ਲੈ ਲਏ ਬਸ ਐਵੇਂ।
ਇਹਨਾਂ ਨੂੰ ਮਾੜੀ ਜਿਹੀ ਪਸੰਦ ਆਉਂਦੀ ਨਹੀਂ ਕਿਰਨ ਹਨਾ ਕੋਈ ਨਾ।
ਫੋਟੋ ਤੇ ਖਿਚਾਈ ਆਪਾਂ। ਨਹੀਂ, ਲੋਕੇਸ਼ਨ ਚੇਂਜ ਕਰ
ਗਲੀਚਾ।
ਆ ਨਹੀਂ ਨਹੀਂ, ਗਲੀਚਾ ਗਲੀਚਾ ਲੈ ਆਓ ਇੱਥੇ ਖਿਲਾ ਕੇ ਫੋਟੋ ਖਿੱਚੀ ਕਿ ਅਸੀਂ ਪਾਸਪੋਰਟ ਸਾਈਜ਼ ਲੜ ਜਾਓ, ਇਹ ਪਾਸਪੋਰਟ ਸਾਈਜ਼ ਫੋਟੋ ਖਿੱਚ ਕੇ।
ਦਈਏ, ਲੋਕੇਸ਼ਨ ਚੇਂਜ ਕਰ ਦਈਏ ਲਾ।
ਠੀਕ ਆ, ਵਧੀਆ ਲੈ ਗਿਆ।
ਮੈਂ ਚਾਹ ਲੈ ਕੇ ਆਇਆ ਤੇ ਇੱਥੇ ਕੋਈ ਵੀ ਨਹੀਂ ਬੋੜਿਆ। ਮੰਮੀ ਕਹਿੰਦੀ ਪੁੱਛ ਪੁੱਤ
ਮੈਂ ਭਾਈ ਨੂੰ ਆਖਿਆ,
ਇਹ ਤੇ ਹੋਰ ਪੈਸੇ ਫੂਕ ਲੈ, ਗਲੀਚੇ ਲੈ ਲਿਆ ਤੂੰ।
ਬਾਹਰ।
ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਖਰਾਬ ਹੋਏ ਦੇ ਦੇਣੇ ਵਾਪਸ।
ਨਹੀਂ ਤਾਂ ਨਹੀਂ ਨਾ ਯਕੀਨ, ਇੱਕ ਮਿੰਟ ਤੁਹਾਡੇ ਸਾਹਮਣੇ ਵੇਖੀ ਮੂੰਹ ਤੇ ਬੰਦਾ ਕਰਾਉਣਾ ਮੈਂ ਵੀ 1200 ਤੇ ਨਹੀਂ ਦਿੰਦਾ।
ਉਹ ਦਿੰਦੇ ਹੁੰਦੇ ਆ ਯਾਰ, ਚੱਲ ਕੋਈ ਨਹੀਂ ਹੁਣ।
ਉਹਨੇ ਦੱਥੀ ਜਿਹੀ ਚੁੱਕੀ ਹੈ ਕਰਕੇ ਕਹਿੰਦਾ ਉਹ ਹੀ ਨਾ, ਬਸ ਫੇਰ ਰਗੜ ਲਏ ਤੁਹਾਨੂੰ, ਉਹ ਲੈ ਗਿਆ
ਆਹੋ, ਉਹ ਹੀ ਕਿ
ਓਹੋਏ ਓਹੋਏ
ਦਿਹਾੜੀ।
ਚੱਲ ਕੋਈ ਨਹੀਂ।
ਨਹੀਂ ਯਾਰ, ਤੁਹਾਨੂੰ ਦੇ ਗਿਆ ਬਸ ਪਰਾਲੀ ਭਰ ਕੇ ਵਿੱਚ ਆ ਪਰਾਲੀ ਹੈ, ਹੋਰ ਕੀ ਇਹਦੇ ਅੰਦਰ। ਆਹ ਇਹ ਕੱਪੜਾ ਥੋੜੀ ਹੋ ਜਾਂਦਾ, ਵੇਖੀ ਆ ਵੇ ਆ ਆ ਆ ਆ ਵੇ
ਇਹਨਾਂ ਨੂੰ ਨਹੀਂ ਆਉਣੀ ਚੀਜ਼, ਇਹਨਾਂ ਨੂੰ ਚੀਜ਼ ਪਸੰਦ ਆਉਣੀ ਨਹੀਂ।
ਓਏ ਓਏ ਓ ਲੈ
ਕੱਪੜਾ ਏਦਾਂ ਏਦਾਂ ਖਿੱਚਿਆ ਪਾੜ ਜਾਣਾ। ਲੈ ਆ ਵੇ ਲੈ, ਬਸ ਆ ਵੇਖੀ ਹੁਣ ਇੱਥੇ ਐਂ
ਉਹਦੇ ਅੜੀ ਨਾ ਜਾ।
ਲੈ ਲਾ।
ਸਹੀ ਏਦਾਂ ਖਿੱਚਿਆ ਪਾੜ ਜਾਣਾ।
ਚਲ ਸੋ ਹੀ ਸਹੀ।
ਇਹ ਸ਼ੋਕ ਆਦੀ ਇਹ ਗਰਕਿਆ।
ਅਸੀਂ ਡਰਾਇੰਗ ਰੂਮ, ਡਰਾਇੰਗ ਇੱਥੇ ਕੀ ਆਂਦੇ, ਡਰਾਇੰਗ ਰੂਮ ਉੱਥੇ ਵਸਾਉਣਾ ਸੀ
ਆਹੋ,
ਹਾਂ, ਉੱਥੇ ਹਰਗੁਣ ਲੇਟੇ ਮਾਰੂ।
ਆਹ।
ਹੁਣ ਵਿਛਾਈਏ ਉੱਤੇ ਪਲੇਟਾਂ, ਫਰਸ਼ ਨਾ ਭੱਜੂਗਾ। ਚਲੋ ਕੋਈ ਨਹੀਂ।
ਆ ਵੀ ਰੇਤ ਆਪਣੀ ਆ ਗਈ ਸਾਰੀ ਉਧਰ।
ਪਿੱਛੇ ਜਾਣਾ ਨਹੀਂ ਉਹਨੇ।
ਬਸ ਠੀਕ ਆ, ਇੱਥੋਂ ਪੋਲੇ ਜਿਹੇ ਢਿੱਲਾ ਜਿਹਾ ਪਾਣੀ ਮਾਰਿਆ ਨੀ ਜਿਹੜਾ ਉਹਦੇ ਨਾਲ ਬਹਿ ਕੇ ਆਵੇ।
ਗੱਡੀ ਬਹੁਤ ਗੰਦੀ ਹੋਈ ਸੀ ਤੇ ਕਹਿੰਦੇ ਧੋ ਲੈਨੇ ਆ।
ਚੱਲ ਉੱਤੇ ਨੂੰ ਆ
ਨਾਲੇ ਇੱਧਰ ਆਇਆ ਵੀਰ।
ਓਏ ਓਏ।
ਉਹ ਹੁਣ ਉਹ ਕਰਤਾ ਹੀ।
ਹਾਂ ਹਾਂ, ਹੁਣ ਬਣੀ ਗੱਲ। ਇੱਕ ਮਿੰਟ, ਇੱਕ ਮਿੰਟ, ਇੱਥੇ ਰੱਖਿਓ, ਮੇਰੇ ਵੱਲ ਨਾ ਜ਼ਿਆਦਾ ਮਾਰਿਓ।
ਨਾਲ ਦੀਪ ਕਰਾ ਲਿਆ ਹੈਲਪ।
ਵਾਹ, ਬਸ ਕਰ ਦੋ, ਇਹ ਕਰਵਾ ਦੋ ਬੰਦ ਭਾਜੀ। ਇੱਕ ਮਿੰਟ, ਨਹੀਂ ਨਹੀਂ, ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਧਰ ਮਾਰੋ। ਆ ਵੀ ਯਾਰ ਇੱਧਰ ਅੱਗੇ ਲੱਗ।
ਮਾਰਨ ਤੇ ਡਿਆ।
ਕਰ ਦੋ, ਕਰ ਦੋ ਚੰਗੀ ਤਰ੍ਹਾਂ ਸਾਫ਼।
ਬਸ ਠੀਕ ਆ, ਕਰ ਦੋ ਬੰਦ, ਬੜੀ ਕਰ ਦੋ ਬੰਦ।
ਆਹ ਕੀ ਬਣਿਆ ਯਾਰ, ਕਿੱਦਾਂ ਏਦਾਂ ਕਿੱਦਾਂ ਬੰਦ ਕਰਦੇ ਥੱਲਿਓਂ ਕਿੱਦਾਂ
ਨਹੀਂ, ਕੱਪੜਾ ਤੇ ਫੇਰ ਲੈਣ ਦੋ ਪਹਿਲਾਂ, ਫੇਰ ਹੋਊਗਾ।
ਉਹ ਕੱਪੜਾ ਫੇਰ ਲੈਂਦਾ ਨਾ ਭਾਜੀ ਇੱਕ ਵਾਰੀ ਯਾਰ। ਬਸ ਬੰਦ ਕਰ ਦੋ ਹੁਣ, ਬਸ ਹੁਣ ਨਾ ਚਲਾਇਓ ਕੱਲ ਤੱਕ।
ਯਾਰ। ਪਤਾ ਕੀ ਗੱਲ ਹੈ, ਇਹ ਉਦਾਂ ਨਹੀਂ ਸਾਫ਼ ਹੋਣੀ ਜਿੱਦਾਂ ਧੋਤੀ ਨਾ।
ਉਹ ਯਾਰ ਹੋਣੀ ਕਿਉਂ ਨਹੀਂ ਸਾਫ਼? ਤੁਸੀਂ ਤਾਂ ਬਸ ਮੈਂ ਸਾਫ਼ ਨਹੀਂ ਕਰੀ ਜਾਂਦੇ, ਵੇਖਿਓ ਜੇ ਨਾ ਸਾਫ਼ ਹੋ ਗਏ ਤੇ। ਮੈਂ ਇਦਾਂ ਸਾਫ਼ ਕਰਦਾ ਆਪਣੇ ਆਪ।
ਲਸਕਾ ਦੇ ਗੱਡੀ ਪੂਰੀ, ਚਮਕ ਮਾਰੇ ਪੂਰੀ।
ਇਹ ਨਵੀਂ ਆ ਨਾ ਤਾਂ ਕਰਕੇ।
ਆ ਪਹਿਲਾਂ ਭਾਜੀ ਇੱਕ ਤੌਲੀਏ ਨਾਲ ਮੈਂ ਮਿੱਟੀ ਲਾਉਣੀ, ਹੋਰ ਕਰਨਾ ਹੈ।
ਮਿੱਟੀ ਮੈਂ ਫਿਰ ਪਾਣੀ ਮਾਰਨਾ ਨਾ।
ਨਾ ਨਾ, ਹੁਣ ਹੋਰ ਮੁੜ ਕੇ ਦੂਜਾ
ਗਰੇਸ ਨਿਕਲੂਗੀ।
ਆਹ ਵੇਖਣਾ ਕਾਲਾ ਕਾਲਾ ਹੋਈ ਜਾਂਦਾ।
ਤੌਲੀਆ ਮਾਰਨਾ ਉੱਤੋਂ ਦੀ ਫੇਰ।
ਲੈ ਲਿਆ ਮੈਂ ਵੀ ਖੜਾ।
ਹੈਂ, ਗਰੇਸ ਨਿਕਲੂ ਗੱਡੀ ਤੇ।
ਮੇਰੇ ਮਗਰ ਮਗਰ ਭਾਜੀ ਆਉਣਾ ਜੇ, ਠੀਕ ਹੈ ਜੀ? ਪਤਾ ਕਿਉਂ? ਇਹ ਮਿੱਟੀ ਤੇ ਨਾ ਮਾਰਦੇ ਤੌਲੀਆ, ਇਹ ਜਿਹੜਾ ਨਹੀਂ ਆ ਬੋਨਟ ਤੇ ਮਾਰੋ। ਬੋਨਟ ਤੇ ਵੇਲੇ ਹੋਰ ਨਾ ਕਿਤੇ ਮਾਰੀ ਚੰਗਾ ਮੇਰਾ ਭਰਾ, ਪਤਾ ਕਿਉਂ? ਇੱਥੇ ਤੌਲੀਆ ਨੂੰ ਚੰਬੜਦੀ ਜਾਣੀ, ਮੁੜ ਕੇ ਫਿਰ ਫਾਇਦਾ ਨਹੀਂ ਕੋਈ ਹੋਣਾ।
ਲੈ,
ਇਹਦਾ ਤੌਲੀਆ ਮੰਗਾਇਆ, ਇਹਦੇ ਤੌਲੀਏ ਮੰਗਾਏ, ਆਰਡਰ ਕੀਤਾ, ਆਏ ਨਹੀਂ।
ਪਾਣੀ ਸੁੱਟਣਾ ਬਸ ਇੱਧਰ ਬੋਨਟ ਤੇ ਆ ਇਹਦੇ ਤੇ ਮੁੜ ਕੇ ਠੰਡ ਤੇ ਮਾਰਦੇ। ਮੈਂ ਬਸ ਮਿੱਟੀ ਲਾਉਣ ਡਿਆ ਇਕੱਲਾ।
ਤੇਰੇ ਬੂਟ ਗੰਦੇ ਹੋਏ ਨੇ ਚਿੱਟੇ ਪਾਏ ਜਿਹੜੇ।
ਓਏ ਹੋ ਜਾਣੇ, ਇਹ ਹੁਣ ਬਸ ਘਰੇ ਲਾ ਲਏ ਆ ਤੇ ਪਰ ਉਹ ਗੱਲ ਤੁਸੀਂ ਕਹਿੰਦੇ ਸਾਫ਼ ਨਹੀਂ ਹੋਈ ਕਿ ਨਹੀਂ ਸਾਫ਼ ਗੱਡੀ?
ਅਸੀਂ ਐਵੇਂ ਦੋ ਦੋ ਤਿੰਨ ਤਿੰਨ ਵਾਰੀ ਪਾਣੀ ਮਾਰਦੇ ਰਹਿੰਦੇ, ਉੱਥੇ ਸਰਫ ਨਾਲ ਧੋਂਦੇ ਰਹਿੰਦੇ।
ਨਹੀਂ ਨਹੀਂ, ਉਹ ਲੋੜ ਹੀ ਨਹੀਂ ਯਾਰ ਸਰਫ ਨਾਲ ਮਹੀਨੇ ਚ ਕਿਤੇ ਇੱਕ ਅੱਧੀ ਵਾਰੀ ਧੋ ਲਿਆ ਕਰੋ ਤੁਸੀਂ ਮਹੀਨੇ ਕਿਤੇ ਸਰਫ ਮਾੜਾ ਜਿਹਾ ਮਾਰ ਲਿਆ। ਲੋੜ ਨਹੀਂ ਮਾਰਾ ਹੁਣ।
ਗੱਡੀਆਂ ਗੁੱਡੀਆਂ ਤੇ ਨਾ ਵੈਸੇ ਇਹ ਵਾਲੇ ਜੇ ਲੰਮਾ ਟੂਰ ਨਹੀਂ ਮਾਰਾ ਖਾਂਦਾ ਯਾਰ।
ਲੰਮਾ ਨਹੀਂ ਖਾਂਦਾ।
ਲੈਂਟਰ ਪਾ ਕੇ ਤੇ ਅਸੀਂ ਜਾਵਾਂਗੇ। ਵੀਜ਼ਾ ਸਾਡੇ ਚੌਵਾਂ ਦਾ ਆ ਗਿਆ ਅਮਰੀਕਾ ਦਾ ਤੇ ਅਸੀਂ ਜਾ ਰਹੇ ਹਾਂ ਅਮਰੀਕਾ।
ਮਾਰੋ ਭਾਵੇਂ।
ਮੈਟ ਤੇ ਵਿੱਚੋਂ ਕੀਤੇ ਨੀ ਸਾਫ਼।
ਹਰਿਆ ਦਿਓ ਭਾਜੀ ਮੈਨੂੰ ਜਿਹੜਾ ਸੁੱਕਾ ਹੈ। ਉਹ ਬੜਾ ਸ਼ੀਸ਼ਾ ਕੀਤਾ ਪਿਆ ਸਾਫ ਆ। ਸ਼ੀਸ਼ੇ ਭਾਜੀ ਵਿੱਚੋਂ ਨਹੀਂ ਕੀਤੇ ਇੱਥੋਂ ਧੱਬੇ ਜਿਹੇ ਲੱਗਣ ਡਏ ਯਾਰ ਵਿੱਚੋਂ।
ਨਾ। ਵਿੱਚੋਂ ਵੀ ਆਵੇ ਨਹੀਂ ਚੰਗੀ ਤਰ੍ਹਾਂ ਕਲੀਅਰ ਨਹੀਂ ਹੋਇਆ ਇਹ ਅੰਦਰੋਂ ਨਾ ਆਵੇ।
ਆਹੋ, ਇਹ ਅੰਦਰੋਂ ਅੰਦਰੋਂ ਕਰ ਦਿਓ ਵਧੀਆ ਤੁਸੀਂ।
ਵੇਖਾਂ ਮੋਢੇ ਤੇ ਵੇਖ ਕਿਹੜੀ ਸ਼ਰਟ ਰੱਖੀ ਗੰਦੀ।
ਆਹੋ।
ਉਹ ਲਾਓ ਉੱਪਰੋਂ ਹਾਂ ਟੀ ਸ਼ਰਟ ਦੀ ਉੱਪਰ ਮੋਢੇ ਤੇ। ਇਹ ਕੀ ਕਰਨ ਦੇ ਆ?
ਇਹ ਫਿਲਟਰ ਜਿਹਾ ਸਾਫ਼ ਕਰਨ ਡਿਆ ਵਾ।
ਫਿਲਟਰ ਪਾਣੀ ਪੀਣ ਵਾਲਾ।
ਪਾਣੀ ਪੀਣ ਵਾਲਾ ਥੋੜ੍ਹੀ ਆ। ਇਹਦਾ ਆ ਮਸ਼ੀਨ ਜੀ ਦਾ।
ਦੀਪ
ਆਵੇਂ ਆਖਿਆ ਚੱਲ ਉਹ ਮਿਸਤਰੀ ਤਾਂ ਜਾਏ ਨਹੀਂ ਉਹ ਕਰਨ ਵਾਲੇ, ਸ਼ਟਰਿੰਗ ਕਰਨ ਵਾਲੇ, ਚੱਲ ਮੈਂ ਗੱਡੀ ਧੋ ਲੈਂਦੇ ਆ।
ਗੱਡੀ ਇਹਨਾਂ ਨੇ ਕਰ ਲਈ ਸਾਫ਼।
ਉਹ ਵੀ ਲਾਰੇ, ਹਾਂ, ਲਾਰੇ ਬੱਤੀਆਂ ਲਾਉਣ ਡੇ ਸਾਨੂੰ ਬੰਦੇ ਸਾਰੇ ਜਣੇ।
ਲਾਰੇ ਬੱਤੀਆਂ ਸਾਡਾ ਲੱਗਦਾ ਸਾਲ ਲੰਘ ਜਾਣਾ ਏਦਾਂ ਹੀ। ਆ ਜਾਣਾ ਅਸੀਂ ਵੈਸੇ ਹਨਾ ਥੋੜੇ ਕੁ ਦਿਨਾਂ ਤੱਕ ਤੇ ਸਾਰਿਆਂ ਨੇ ਦੇਣਾ ਸਰਪ੍ਰਾਈਜ਼ ਕਿ ਨਹੀਂ?
ਹੂੰ।
ਗੱਡੀ ਵੀ ਸਾਫ਼ ਕਰ ਲਈ ਆਪਾਂ ਤੇ ਬੰਦਿਆਂ ਨੂੰ ਉਡੀਕਦੇ ਰਹੇ, ਪਰ ਨਾ
ਗੋਲੂ ਬਣੇ ਆਪਾਂ।
ਬੰਦੇ ਪਹੁੰਚੇ ਨਹੀਂ ਸਾਡੇ। ਤੇ ਅੱਜ ਸ਼ਟਰਿੰਗ ਸੁੱਟ ਕੇ ਗਏ ਕੱਲ ਦੀ, ਤੇ ਸਵੇਰੇ ਕਿ ਫਿਰ ਸੁੱਟ ਕੇ ਗਏ, ਕਹਿੰਦੇ ਅੱਜ ਆਪਾਂ ਸ਼ੁਰੂ ਕਰ ਦੇਣਾ ਕੰਮ, ਪਰ ਨਾ
ਨਾ ਨਾ ਤਮਾਸ਼ਾ ਕਿ ਸਮੋਸੇ ਮੰਗਾ ਲਓ।
ਅੱਜ ਆਏ ਨਹੀਂ। ਤੇ ਹੁਣ ਜਾਂਦੇ ਹੋਏ ਚੱਲਦੇ ਆ, ਦੀਪ ਆਇਆ ਸੀ, ਆਂਦਾ ਭਾਜੀ ਘਰੋਂ ਹੋ ਕੇ ਜਾਇਓ।
ਮੈਂ ਘਰ ਗੁਣ ਮੇਲ ਆਈਏ।
ਚਲੋ, ਤੇ ਨਾਲ ਪਲੇ ਬਟਨ ਵੀ ਆਪਾਂ ਦਾ ਆਇਆ, ਨਾਲੇ ਉਹਨਾਂ ਨੂੰ ਦੱਸਦੇ ਆ ਕਿ ਸਾਡਾ ਪਲੇ ਬਟਨ ਆਇਆ।
ਉਹਨਾਂ ਨੂੰ ਮੈਂ ਕਹਿੰਦੀ ਸਮੋਸੇ ਮੰਗਾ ਦੋ।
ਵਧਾਈਆਂ ਨਾਲੇ ਸਾਰਿਆਂ ਨੂੰ ਇੱਕ ਵਾਰੀ ਫੇਰ। ਸਮੋਸੇ ਛੱਡ ਦੇ, ਸਮੋਸੇ ਸਮਾਸੇ ਨਹੀਂ ਖਾਣੇ।
ਕਿੱਥੇ ਉਹਦਾ ਨੰਬਰ ਹੈਗਾ ਦੀਪੂ ਦਾ?
ਅੱਗੇ ਮਿਸਤਰੀ ਬੜਾ ਤੰਗ ਕਰਨ ਦੇ ਸਾਨੂੰ। ਗੱਡੀ ਤੇ ਆਪਾਂ ਬਾਹਰ ਹੀ ਲਾਤੀ ਤੇ ਇੱਧਰ ਆ ਲੱਗੀ ਹੈ, ਇੱਧਰ ਆ ਲੱਗੀ ਹੈ, ਗੱਡੀਆਂ ਲੱਗੀਆਂ ਬੜੀਆਂ ਤੇ ਜਗ੍ਹਾ ਨਹੀਂ ਲੱਗਣ ਵਾਸਤੇ ਗੱਡੀ ਆਪਾਂ ਪਿੱਛੇ ਲਾਏ। ਸਤਿ ਸ਼੍ਰੀ ਅਕਾਲ। ਅੱਛਾ, ਸਤਿ ਸ਼੍ਰੀ ਅਕਾਲ ਮੈਮ, ਠੀਕ ਠਾਕ? ਲੈਂਟਰ ਵੇਲਾ ਸਾਡਾ ਦਿਨੋਂ ਦਿਨ ਲੇਟ ਹੋਈ ਜਾਂਦਾ ਜੀ।
ਆਜੋ ਆਜੋ।
ਹਰਗੁਣ, ਕੀ ਹਾਲ?
ਬੰਦੇ ਬੰਦੇ ਬਹੁਤੇ ਇਹਨਾਂ ਨਖਰੇ ਕਰਦੇ ਹਨਾ।
ਹੂੰ ਨਾ ਆ ਗਈ ਆ।
ਨਹੀਂ, ਸ਼ਟਰਿੰਗ ਤੇ ਆ ਗਈ ਆ।
ਅਜੇ 5 ਕੁ ਦਿਨ ਫਿਰ ਲੱਗ ਜਾਣੇ ਅਜੇ ਹੋਰ,
ਕਿਉਂ, ਹੁਣ ਉਹਨਾਂ ਨੇ ਕਿਉਂ ਨਹੀਂ ਆਉਣਾ?
4-5 ਦਿਨ ਹੋਰ ਲੱਗ ਜਾਣੇ ਅਜੇ।
ਕਿਉਂ?
ਲੱਗਣੇ ਆ, 2-3 ਦਿਨ ਫਿੱਟ ਕਰਦਿਆਂ ਲਾਉਣੇ ਆ, ਜਾਲ ਵਾਲਾ ਆਉਣਾ, ਬੱਤੀ ਵਾਲਾ ਆਉਣਾ।
ਹਰਗੁਣ ਟਾ ਟਾ ਮਾਊ
ਉਹ ਤੇ ਉਦੋਂ ਕਹਿੰਦੇ ਇੱਕੋ ਦਿਨ ਚ ਕਰ ਦਾਂਗੇ।
ਨਾ
ਮਾਊ ਮਾਊ ਮਾਊ
ਨਵਾਂ ਕੰਮ ਚੱਲ ਗਿਆ।
ਅੱਜ ਤਾਂ ਪੈ ਜਾਣਾ ਸੀ ਨਾ, ਜੇ ਮਤਲਬ ਉਦੋਂ ਦੇ ਪਰਸੋਂ ਦਾ ਚੌਥ ਦਾ ਕੀਤਾ ਹੁੰਦਾ ਉਹਨਾਂ ਨੇ, ਚੌਥ ਦਾ ਤੇ।
ਮਾਊ ਮਾਊ।
ਕੱਲ ਆਏ ਹੁੰਦੇ ਨਾ, ਕੱਲ ਜੇ ਕੱਲ ਆਏ ਹੁੰਦੇ ਫਿਰ ਅੱਜ ਤੱਕ ਕੱਲ ਨੂੰ
ਅੱਜ ਮਤਲਬ ਸ਼ਟਰਿੰਗ ਸ਼ਟਰਿੰਗ ਨਿਬੜ ਜਾਣਾ ਸੀ ਅੱਜ ਕੇ ਸਾਰਾ।
ਆ ਤੇ ਕੱਲ।
ਕੱਲ ਜਾਲ ਵੱਜ ਕੇ ਤੇ ਵਾਇਰਿੰਗ ਵਾਲੇ ਪਿਆ ਪਿਆ ਤੇ ਪਰਸੋਂ ਲੈਂਟਰ ਪੈ ਜਾਣਾ।
ਹੁਣ ਸੋਮ ਮੰਗਲਵਾਰ ਦਾ ਕੰਮ ਚੱਲ ਗਈ ਫਿਰ ਗੱਲ।
ਬੱਲੇ ਬੱਲੇ ਬੱਲੇ, ਦੇਣੀ ਬੜੇ।
ਹਰਗੁਣ, ਕੀ ਹਾਲ?
ਮੈਂ ਸੋਚਣ ਡਿਆ ਵੀ ਚਲੋ ਕਿਤੇ ਨਾ ਕਿਤੇ ਹਨਾ ਲਾਗੇ ਚਾਗੇ ਚਲੋ ਗੁਰਦੁਆਰਾ ਸਾਹਿਬ ਕਿਤੇ ਜਾਂਦੇ
ਅੱਖਾਂ ਕਿੱਦਾਂ
ਅੱਖਾਂ ਕੱਢੀ ਸੋਹਣੀ।
ਤੁਹਾਡੇ ਨਾਲ। ਡੈਡੀ ਕੀ ਅਖਰੋਟ ਤੋੜਨ ਡੇ ਉੱਤੇ
ਆਲੂ ਲਿਆਂਦੇ ਜਿਹੜੇ।
ਤੇ ਉਹਦੇ ਵੜ ਵੜ ਕੇ ਮਾਰਨ ਡੇ। ਗੁਆਂਢੀਆਂ ਨੇ ਦੱਸਣ ਡੇ ਅਸੀਂ ਆਲੂ ਲਿਆਂਦੇ। ਨਹੀਂ, ਉਹ ਨਹੀਂ ਹੋਇਆ ਵੀ ਕੰਧ ਹੀ ਐ ਵਿੰਗੀ ਜਿਹੀ ਹੋ ਗਈ ਐ ਗੋਲ ਜੀ।
ਹਰਗੁਣ, ਪਾਣੀ ਪੀ ਲਾ, ਪਾਣੀ ਪੀ ਲਾ ਬਹੂ। ਉਂਗਲ ਨਹੀਂ ਲਾਉਣੀ, ਪਾਣੀ ਪੀਣਾ ਵਾ।
ਟਰਾਲੀ ਇਹਨੂੰ ਧੱਕ ਵੱਜ, ਸਾਡੇ ਵਾਲੀ ਨੂੰ ਧੱਕ ਵੱਜੀ ਬਾਹਰ ਨੂੰ।
ਉਹਨੂੰ ਲੰਮੇ ਪਾਇਆ ਕਾਕੇ ਨੂੰ
ਉਹਦਾ ਕੋਈ ਡਰ ਨਹੀਂ ਹੈਗਾ ਆਪਾਂ ਨੂੰ। ਉਹਦਾ ਕਾਹਦਾ ਡਰ ਹੈ ਪਤਾ ਆਪਾਂ ਨੂੰ ਕਿਉਂ ਨੀ ਡਰ?
ਉਹਦਾ ਪੈਰ ਵੇ ਫੜਿਆ।
ਨਾ।
ਆਪਾਂ ਉਹ ਤੋਂ ਪਹਿਲਾਂ ਲੈਂਟਰ ਪਾਉਣਾ, ਉਹ ਖਾਲੀ ਕੰਧ ਉਹਦਾ ਨਹੀਂ।
ਲੈਂਟਰ ਵੀ ਪਏ ਕੀ ਆ
ਆਪਣਾ ਪਲੇ ਬਟਨ ਕਰਨ ਲੱਗੇ ਓਪਨ। ਦੀਪ ਕਹਿੰਦਾ ਮੈਨੂੰ ਵਿਖਾਓ ਭਾਜੀ। ਉਹਦਾ ਵਿਚਾਰੇ ਦਾ ਅੜ ਗਿਆ ਕਿਤੇ, ਮਿਸ ਹੋ ਗਿਆ, ਉਹਦਾ ਆਇਆ ਨਹੀਂਗਾ ਕੋਈ ਰੀਜਨ ਕਰਕੇ। ਕਹਿੰਦਾ ਮੈਂ ਦੇਖਣਾ ਵਾ, ਇੱਥੇ ਓਪਨ ਕਰੋ। ਫੜੋ ਨਾਲੇ ਤੇ ਖੋਲੋ ਇਹਨੂੰ।
ਤੁਹਾਡੀਆਂ ਗੱਲਾਂ ਹੋਣ ਡੀਆਂ ਵਾ
ਇੱਥੇ ਆਓ ਡੈਡੀ ਜੀ, ਇੱਥੇ ਆਓ।
ਚਲਾ ਕਰਨ, ਤੂੰ ਵੀ ਆ ਨਾਲ,
ਤਿੱਤੀ ਚਾਦਰ
ਮੈਨੂੰ।
ਇੱਥੇ ਆ ਨਾ, ਤੂੰ ਵੀ ਆ।
ਨਹੀਂ
ਲੈ ਵੀ ਚਲੋ ਜੀ, ਮੈਂ ਵੀਡੀਓ ਤਾਂ ਕਰਤੀ ਜੀ ਚਾਲੂ ਭਰਾਵਾ।
ਸਾਰਿਆਂ ਨੂੰ।
ਉਹਨਾਂ ਆਖਣਾ ਕਿਦਾਂ ਭਾਜੀ ਇਹ ਬਸ ਠੀਕ ਹੈ।
ਆਹੋ। ਬੜਾ ਵਧੀਆ ਵਾ।
ਇਹ ਬਸ ਬਸ ਠੀਕ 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 ਠੀਕ।
ਚਲ ਹਰਗੁਣ ਕਰੋ।
ਚਲੋ ਵੀ ਖੋਲੋ, ਕੈਂ ਕਰਨ ਖਾਓ।
ਹਰਗੁਣ, ਇੱਥੇ ਆ ਜਾ ਪੁੱਤ।
ਖੋਲ ਕਰਨ ਕੋਈ ਨਹੀਂ।
ਖੋਲੋ।
ਤੁਸੀਂ ਕਰ ਕਰ ਲੋ ਕਿ
ਨਹੀਂ, ਇਹਨੂੰ ਸਿੱਧਾ ਪਾਓ, ਨਹੀਂ ਗੁਰਮਾਨ ਨਾ ਖੋਲੋ। ਹੁਣ ਪਲੇ ਬਟਨ ਦੀ ਆਪਾਂ ਪੂਰੀ ਫੈਮਿਲੀ ਬੈਠ ਗਏ, ਇਹਦੀ ਓਪਨਿੰਗ ਲੱਗੇ ਆ ਕਰਨ ਜੀ। ਵੀ ਦੇ ਦੇ ਮਾੜੀ ਜਿਹੀ ਫੁਲਕਾਰੀ ਹੈ।
ਇਹਨੇ ਮੋਬਾਈਲ ਤੇ ਠੋਕ ਦੇਣਾ ਹੀ।
ਨਹੀਂ, ਕੋਈ ਨਾ ਕੋਈ ਤਾਂ ਮੈਂ ਹਣਾ ਕੱਟਣੀ ਪੈਣੀ ਜੀ ਕਲਿੱਪ।
ਪਤਾ ਨਹੀਂ ਮੈਨੂੰ, ਨਹੀਂ ਫਿਰ ਫੜ ਨਹੀਂ
ਉਹਨੇ ਉਹ ਕਰਨਾ ਉਂਗਲ ਦੇ ਨਾਲ।
ਹੈ
ਫੜ ਨਹੀਂ ਹੁੰਦਾ ਫਿਰ।
ਬਸ ਜੀ, ਚਲੋ ਮੜਿਆ ਵਜਾ ਦੇ। ਚਲੋ ਚਲੋ ਭਾਜੀ, ਖੋਲੋ।
ਚਲੋ ਜੀ।
ਉਹ ਅਸੀਂ ਤਾਂ ਕਰਕੇ ਉਹਨੂੰ ਡਾਇਆ ਵੀ ਥੋੜਾ ਜਿਹਾ ਸੈਲੀਬ੍ਰੇਟ ਹੋ ਜੇ ਕਿ ਨਹੀਂ। ਇੱਧਰ ਖੋਲੋ।
ਢੋਲ ਵਾਲਾ ਬੰਦਾ ਬੁਲਾਇਆ ਸਪੈਸ਼ਲ।
ਬਸ ਖੁੱਲ ਗਿਆ।
ਫਿਰ ਵਜਾ ਦੋ।
ਸਹੀ ਗੱਲ, ਮੇਰਾ ਤੇ ਜਿਹੜਾ ਪਲੇ ਬਟਨ ਇਹ ਤੇ ਦਿੱਲੀ ਰਹਿ ਗਿਆ।
ਉਧਰ ਖੋਲੋ ਪਾਸੇ।
ਤੇ ਨਹੀਂ, ਇਹ ਇਧਰਲੀ ਸਾਈਡ ਤੋਂ ਨਹੀਂ ਨਿਕਲ ਆਉਣਾ, ਦੋਲੇ ਪੈਣਾ। ਖੋਲੋ
ਇਧਰੋਂ ਮੈਂ
ਇੱਧਰ ਉੱਪਰ ਨੂੰ ਕਰੋ ਨਾ।
ਬਾਹਰ।
ਏਦਾਂ ਕਰਕੇ।
ਇਹਦਾ ਗੱਤੇ ਸਮੇਤ ਖਿੱਚ ਲਿਓ ਬਾਹਰ।
ਨਹੀਂ ਯਾਰ।
ਆ ਗੱਤਾ ਇਹਨੂੰ ਦੇ ਦਿਓ।
ਲਓ, ਆ ਲਓ, ਆ ਲਓ, ਆ ਲਓ।
ਆ ਗੱਤਾ ਦੇ ਦਿਓ।
ਬਸ ਕੇ, ਬਸ ਕੇ।
ਪੇਪਰ।
ਅੱਛਾ, ਆ ਨਾਲ ਉਹ ਪੇਪਰ ਆਉਂਦਾ ਜਿਹੜਾ, ਠੀਕ ਆ। ਆ ਸਰਟੀਫਿਕੇਟ ਆ ਕਿ ਭਾਜੀ? ਸਰਟੀਫਿਕੇਟ 'ਚ ਬਣਿਆ ਹੁੰਦਾ ਕਿ ਲੱਖ ਸਬਸਕ੍ਰਾਈਬਰ ਦਾ। ਕਿਉਂ ਇਹ ਲੈ ਜੋਰਾ ਸ਼ੋਰਾ ਕੰਮ ਚੱਲਣ ਡਿਆ ਨਾ। ਆ ਫਰੈਗਨੈਂਸ ਵਾਸਤੇ ਆ।
ਚੀਕਾਂ ਵੱਜ ਗਈਆਂ।
ਅੱਛਾ ਅੱਛਾ,
ਚੀਕ ਪਾ ਦੋ।
ਬਸ ਸੈਲੀਬ੍ਰੇਟ ਕਰ ਲਿਆ ਤੁਸੀਂ।
ਉੱਚੀ ਵਾਲੀ ਪਾ ਦੋ।
ਆਹ ਦੇਖੋ, ਵਾਹ ਬਈ ਵਾਹ। ਮੈਂ ਤੇ ਸਾਡੇ ਵਾਲਾ ਤੇ ਮਿੱਟੀ ਵਾਲਾ ਸਮਝ ਆ, ਤੁਹਾਡੇ ਵਾਲੇ ਚਲੋ ਆ ਗਿਆ।
ਚੀਕ ਪਾ ਦੋ।
ਤਾੜੀਆਂ ਮਾਰਦੇ ਵੀ ਸਾਰੇ ਜਣੇ ਯਾਰ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ, ਬਹੁਤ ਬਹੁਤ ਵਧਾਈਆਂ।
ਗਿੱਧਾ ਪਾ ਦੋ, ਪਾ ਦੋ ਗਿੱਧਾ।
ਵਧਾਈਆਂ।
ਵਧਾਈਆਂ ਹੁਣ ਚਲੋ।
ਏਦਾਂ ਵਿਖਾਉਣਾ ਸੀ, ਏਦਾਂ ਕਰਕੇ।
ਲੱਖ ਲੱਖ ਵਧਾਈਆਂ ਜੀ, ਲੱਖ ਲੱਖ
ਵਧਾਈਆਂ।
ਗਿੱਧਾ ਪਾ ਦੋ ਜੀ।
ਵਧਾਈਆਂ,
ਆਹ ਵੇਖੋ ਜੀ ਆਪਣਾ ਪਲੇ ਬਟਨ।
ਗਿੱਧਾ ਪਾ ਦੋ, ਅੱਗੇ ਨੇ ਪਾਤਾ
ਆ ਚੁੱਕਾ ਵਾ। ਚਲੋ।
ਲਿਆਓ।
ਲੱਖ ਲੱਖ ਵਧਾਈਆਂ ਜੀ, ਲੱਖ ਲੱਖ ਵਧਾਈਆਂ।
ਗਿੱਧਾ। ਲੱਖ ਲੱਖ ਵਧਾਈਆਂ ਹੋਣ।
ਹਾਂ,
ਬਹੁਤ ਸੋਹਣਾ ਆਇਆ ਨਾ।
ਬਹੁਤ ਸੋਹਣਾ।
ਹਾਂ, ਸਰਟੀਫਿਕੇਟ।
ਮੈਂ ਤਾਂ ਇੱਥੇ ਕਾਫੀ ਹੌਲਾ ਹੋਣਾ, ਭਾਰਾ ਆ ਨਾ।
Mr Mrs Gill ਲਿਖਿਆ ਹੋਇਆ ਨਾ।
ਵਧੀਆ। ਇਹ ਆ ਲੱਖ ਤੁਹਾਡੇ ਸਬਸਕ੍ਰਾਈਬਰ ਕੰਪਲੀਟ ਹੋ ਗਏ ਨਾ, ਉਹਦੇ ਵਾਸਤੇ ਆ।
ਡਾਲਿਆ ਉਹ ਵੀ।
ਇਹ ਵੀ ਭਾਜੀ ਰੱਖਣਾ ਜੀ ਨਾਲ ਹੀ, ਠੀਕ ਆ।
ਇਹ ਗਲੀਚੇ ਚ ਵਲੇਟ ਲੈਣਾ ਹੁਣ।
ਹਾਂ, ਦਿਖਾਇਆ ਭਲਾ ਨਹੀਂ, ਮੈਂ ਵੇਖਾਂ ਭਲਾ। ਬਹੁਤ ਪਿਆਰਾ ਜੀ, ਵਾਕਈ ਸਹੀ ਗੱਲ, ਸਹੀ ਗੱਲ।
ਆਹ ਪਤਾ ਨੀ ਕੀ ਚੀਜ਼।
ਸਿਲਵਰ ਦਾ ਬਣਿਆ, ਐਵੇਂ ਨਹੀਂ ਕਹਿੰਦੇ ਸਿਲਵਰ ਬਣਿਆ, ਸਿਲਵਰ ਦਾ ਹੀ ਹੈ ਕਿ।
ਹਾਂ, ਵਧੀਆ ਹੈਵੀ ਆ ਕਾਫੀ ਹੈ ਨਾ, ਭਾਰਾ।
ਬਹੁਤ ਵਧੀਆ,
ਹੋਰ ਵੀ ਪੈਸੇ ਪੂਸੇ ਹੈਗੇ ਕਿ ਨਹੀਂ?
ਬਹੁਤ ਸੋਹਣਾ ਆ। ਪੂਰਾ ਬਣਿਆ ਹੋਇਆ ਹੈ ਉਹ ਵੀ, ਇਹ ਟੰਗ ਵੀ ਸਕਦੇ ਆ।
ਟੰਗ ਸਕਦੇ ਹਾਂ।
ਵਾਹਿਗੁਰੂ,
ਉਹਨੇ ਟੰਗਿਆ ਹੀ ਆ ਟੈਂਡੀ
ਸੋਹਣਾ ਬਣਿਆ, ਬਹੁਤ ਪਿਆਰਾ। ਵੇਖਿਆ ਵੀ ਆ, ਵੇਖਣਾ ਤੁਸੀਂ, ਹੱਲ ਵੇਖ ਲਓ।
ਦਿੱਦਾ।
ਭਾਰਾ ਕਾਫੀ ਆ।
ਆਹੋ, ਪਾਲਾ ਬਹੁਤ ਸੋਹਣਾ।
ਬਹੁਤ ਸੋਹਣਾ।
ਹੋਵੇ ਉਹਨੂੰ ਢੋਲ ਵਜੋ।
ਇੱਕ ਤਾਂ ਨਾ ਆਹ ਕੁੜੀ ਨੂੰ ਨਾ, ਇਹਨੂੰ ਵੀ ਲਿਆ ਕੇ ਦੇਣਾ ਇੱਕ ਭਾਜੀ, ਭੇਜ ਦਿਓ ਇੱਕ ਹੋਰ ਪਲੇ ਬਟਨ।
ਸ਼ੀਸ਼ਾ ਲੱਗਾ ਵਿੱਚ।
ਹੈਂ?
ਆਹ ਕੁੜੀ ਨੇ ਸਾਡੀ ਨੇ ਖੇਡਿਆ ਕਰਨਾ ਕਿ ਨਹੀਂ।
ਸ਼ੀਸ਼ਾ ਨਹੀਂ ਛਪਾ।
ਮੂੰਹ ਵੇਖਣ ਨੂੰ।
ਲੈ ਵੀ ਆਹ ਪਲੇ ਬਟਨ ਜਿਹਦੀ ਅਨਬਾਕਸਿੰਗ ਕੀਤੀ, ਚੈੱਕ ਕਰ ਲਾ ਤੁਸੀਂ ਸਾਰੇ ਜਣੇ। ਆਹ ਦੇਖੋ,
ਹਰਗੁਣ ਵੇ ਫੋਟੋ ਲੱਭ।
ਨਾ ਲੱਗਦਾ ਮਗਰ ਟੰਗਣ ਵਾਸਤੇ।
ਹਾਂ, ਟੰਗਣ।
ਤੂੰ ਹੱਥ ਰੱਖ ਲੈ ਇੱਥੇ, ਤੂੰ ਰੱਖ। ਕਿੱਥੇ ਪਾਉ ਜਈ?
ਲੈ ਵੀ ਬਹੁਤ ਸੋਹਣਾ ਹੈ ਭਰਾ।
ਹੈਗਾ ਪਿਆ ਘਰੇ।
ਖੋਇਆ ਪਿਆ।
ਖੋਏ ਦਾ ਬਣਾਇਆ ਉੱਥੇ।
ਦੁੱਧ ਰਿੰਨ ਕੇ ਬਣਾਇਆ।
ਖੋਏ ਦਾ ਬਣਾਇਆ ਭਾਈ ਉਹਨਾਂ ਨੇ।
ਸੋਹਣਾ।
ਪੱਤ ਨਹੀਂ ਕਹਿੰਦੇ ਗੁੜ ਦੀ, ਕਹਿੰਦੇ ਨਾ ਪੱਤ।
ਹੂੰ।
ਪੱਤ ਨਹੀਂ ਹੁੰਦੀ, ਕਪੱਤ ਹੁੰਦਾ ਆ।
ਉਹ ਜੱਫਾ ਪੈ ਗਿਆ।
ਆਈ।
ਲੈ ਡੈਡੀ ਨੂੰ ਪੁੱਛਣਾ ਮੈਂ, ਡੈਡੀ ਕਪੱਤ ਹੁੰਦਾ ਨਾ?
ਪਤਾ ਨਹੀਂ।
ਰੋਹ ਪਾ ਕੇ ਨਾ ਕਾੜੇ ਲਾਏ ਜੇ ਚ, ਉਹ ਰਿੰਨੀ ਜਾਂਦੇ ਰਿੰਨੀ ਜਾਂਦੇ, ਫਿਰ ਗੁੜ ਬਣ ਜਾਂਦਾ।
ਪਤਾ ਸਾਰਾ ਵਾ। ਹਾਂ ਡੈਡੀ ਜੀ, ਮਤਲਬ ਗੁੜ
ਬਣ ਜਾਂਦਾ।
ਤੇ ਮੈਲ ਕੌਣ ਲਾਉਂਦਾ ਫਿਰ? ਮੈਲ ਲਾਉਂਦੇ ਫਿਰ 7 ਘੰਟੇ ਲੱਗਦੇ ਫਿਰ ਮੈਲ ਲਾਉਂਦੇ ਆ।
ਵੈਸੇ ਮੈਂ ਮੈਲ ਲਾਉਂਦੇ ਹੈਗੇ
ਜਿੱਦਾਂ ਇਹ।
ਨਾ।
ਪੌਣੇ।
ਚਲੋ ਕੋਈ ਨਹੀਂ, ਇਦਾਂ ਹੀ। ਇੱਕ ਹੈਗਾ ਉੱਥੇ ਮਿੱਲ ਹੈਗੀ ਬੜੀ ਤਗੜੀ ਇੱਧਰ ਕਾਹਨੂੰ ਨੂੰ ਜਾਂਦੇ, ਬੜੀ ਤਗੜੀ, ਉੱਥੇ ਗੁੜ ਬਣਦਾ ਵੇਖੀ ਤੂੰ।
ਹਾਂਜੀ ਹਾਂਜੀ।
ਇਹਨਾਂ ਦੇ ਪਿਛਲੇ ਪਾਸੇ ਜਿਹੜੀ
ਕੀੜੀ ਮਿਲ ਕੀੜੀ।
ਇਹਨੇ ਇੱਕ ਹੋਰ ਵਾ।
ਕੋਠੀ।
ਆ ਤੇ ਲਾ ਹੀਟਰ।
ਆਹ ਭਾਈ ਬੂਟ ਲਿਆਂਦੇ ਆ, ਠੀਕ ਹੈ।
ਕਿਆ ਬਾਤ ਹੈ! ਇਹ ਨਾਲ ਅੱਗੇ ਨਹੀਂ ਹੈਗੇ ਤੇਰੇ ਕੋਲ?
ਹੈਗੇ ਪਰ ਆ ਥੋੜੇ ਜਿਹੇ ਅਲੱਗ ਚੀਜ਼ ਆ। ਠੀਕ ਹੈ।
ਵਧੀਆ ਬੂਟ ਆ। ਕੁਆਲਿਟੀ।
ਉਹਦਾ ਉਹ ਜਿਹੜੇ ਹਲਕੇ ਆ ਭਾਜੀ, ਉਹਦਾ ਸੋਲ ਬੜਾ ਆਕੜਿਆ ਜਿਹਾ ਸੀ, ਇਹਦਾ ਥੋੜਾ ਸੋਲ ਆ ਵੇਖ ਨਰਮ ਚ ਆ। ਆ ਨਰਮ ਜਿਹਾ।
ਕਿੱਥੋਂ ਲਿਆਂਦੇ, ਤਸਮੇ ਵਾਲਿਆਂ ਕੋਲ?
ਨਹੀਂ ਨਹੀਂ ਨਹੀਂ, ਉਹ ਤਾਂ ਬਹੁਤ ਮਹਿੰਗੇ ਦਿੰਦੇ ਆ। ਇਹ ਇੱਥੇ ਨਵੀਂ ਦੁਕਾਨ ਸੀ ਇੱਕ, ਤੋਂ ਉਹਨਾਂ ਕੋਲ ਲਿਆਂਦੇ ਆ।
ਅੱਛਾ। ਉਹਨਾਂ ਦਾ ਹੈ ਬ੍ਰਾਂਡ ਬੜਾ ਮਹਿੰਗਾ ਉਹ ਲਾਉਂਦੇ ਆ।
ਬੜਾ ਮਹਿੰਗਾ ਵਾ। ਪਰ ਉਹ ਹੈ ਨਹੀਂ, ਉਹ ਵੇਖਿਆ ਲਿਆਂਦੇ ਸੀ ਨਾ ਮੈਂ, ਉਹ ਹਫਤਾ ਨਹੀਂ ਕੱਢੇ ਯਾਰ ਬੂਟ ਉਹ।
ਹੂੰ ਹੂੰ ਇਹ ਵਧੀਆ ਉਹ ਕਿੰਨੇ ਦੇ ਆਏ?
ਹੈ ਨਹੀਂ ਆ ਉਹ। ਇਹ ਆਏ ਜੀ ਸੱਤ।
ਆ ਕੇ ਵੀਰ ਨੇ ਕਿੱਡਾ ਵਧੀਆ ਟੈਟੂ ਆਇਆ ਗੱਡੀ ਦੇ ਮਗਰ। ਤਾਂ ਕਿਸੇ ਵੀਰ ਦੀ ਆਲਟੋ ਲੱਗੀ ਹੈ, ਆਪਣੀ ਵੀ ਆਲਟੋ ਹੁੰਦੀ ਉਹ ਤੇ ਆ ਸਿੰਬਲ ਹੁੰਦਾ ਹੈ। ਦੇਖ ਕੇ ਤੇ ਆਲਟੋ ਦਾ ਚੇਤਾ ਆ ਗਿਆ ਆਪਣੀ ਦਾ। ਚੰਗਾ ਵੀ ਆਪਾਂ ਚੱਲੇ ਆਂ ਭਾ, ਮਿਹਰਬਾਨੀ ਤੁਹਾਡੀ ਬਹੁਤ ਜ਼ਿਆਦਾ।
ਚਲੋ ਓਕੇ, ਸਤਿ ਸ੍ਰੀ ਅਕਾਲ, ਬਾਏ ਬਾਏ। ਚਲੋ ਠੀਕ ਹੈ ਫਿਰ, ਹੈ ਭਾਜੀ, ਜਾ ਕੇ ਫੋਨ ਕਰਦੇ, ਫੋਨ ਕਰਦਿਆ ਕਰੋ, ਡੈਡੀ ਫਿਰ ਨਾਰਾਜ਼ ਹੁੰਦੇ ਤੇ ਫੋਨ ਨਹੀਂ ਕਰਦੇ।
ਚਲੋ ਠੀਕ। ਨਹੀਂ ਕਰਦਾ ਜਾ ਕੇ ਯਾਰ ਫੋਨ ਮੈਂ। ਚੰਗਾ ਚਲ ਠੀਕ, ਚੱਲੀਏ।
ਬੈਲਟ ਬੁਲਟ ਲਾ ਲਓ।
ਚਲੋ ਠੀਕ ਆ ਫਿਰ, ਬਾਏ ਬਾਏ। ਮਿਲਦੇ ਜਾ ਕੇ ਫਿਰ ਘਰੇ ਤੁਹਾਨੂੰ। ਪਹੁੰਚ ਗਏ ਆਪਾਂ ਘਰ, ਟਾਈਮ ਹੋ ਗਿਆ 9, 9:30 ਦਾ। ਜਿਹੜਾ ਬਟਨ ਆਪਾਂ ਨੂੰ ਆਇਆ, ਮੰਮੀ ਨੂੰ ਵਿਖਾ ਕੇ ਆਉਂਦੇ ਆ। ਕਿੰਨ ਕਰੀਏ ਰੈਸਟ। ਉੱਠ ਕੇ ਮੈਂ ਤੈਨੂੰ ਵਿਖਾਵਾਂ। ਇੱਧਰ ਚੱਲ ਰਹੇ ਸੀਰੀਅਲ। ਹਾਂਜੀ, ਨਵੀਂ ਖੋਲ ਵੇ ਹੈਂ, ਚੈੱਕ ਕਰ ਤੂੰ।
ਕੱਢ ਇਹਨੂੰ।
ਨੇ ਵਿੱਚੋਂ ਕੱਢੋ ਨਾ, ਵੇਖੋ। ਆ ਦੇ ਆ। ਇਹ 1 ਲੱਖ ਹੋ ਗਿਆ ਨਾ ਸਬਸਕ੍ਰਾਈਬ ਮੇਰਾ YouTube ਤੇ, ਉਹ ਉਹਨਾਂ YouTube ਵੱਲੋਂ ਆਇਆ।
ਚਲੋ ਠੀਕ ਹੈ।
ਹੈਂ, ਵਧੀਆ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।